ਹੁਣ ਰੋਈ ਕਾਹਤੋਂ ਜਾਨੀ? ਕੁਛ ਨਹੀਂ ਹੁੰਦਾ, ਸੈੱਟ ਹੋ ਜਾਣਾ ਤੂੰ।
ਕੀ ਹੋਇਆ ਹੁਣ? ਚੱਕਰ ਆਉਂਦੇ ਆ? ਕੀ ਹੁੰਦਾ?
ਚੱਕਰ ਵਾਲੇ ਆਉਂਦੇ ਆ।
ਚੱਕਰ ਵਾਲੇ ਆਉਂਦੇ ਆ। ਕੰਮ ਇਹਨਾਂ ਦਾ ਰੋਡ ਹੀ ਜਾਮ ਕਰਾਤੇ ਅੱਜ।
ਹਾਰਨ ਮਾਰ ਦੋ, ਪੁੱਛਦੇ ਆ ਵੀ ਕਰਮਜੀਤ ਕੰਮ ਠੀਕ ਆ? ਗੋਲ ਗੱਪਾ ਖਾਏਂਗੀ? ਖਾ ਲਾ ਇੱਕ।
ਚਲੋ ਜੀ, ਵਿਆਹ ਹੋ ਗਿਆ ਪੂਰਾ ਵਧੀਆ। ਹੁਣ ਸੰਗਤਾਂ ਗੱਡੀ 'ਚ ਕੁੱਕੜਾਂ ਵਾਂਗੂ ਲੱਦਦੇ ਅੱਠ ਜਾਣੇ ਤੇ ਹੁਣ ਚੱਲਿਆ ਪਿੰਡ ਨੂੰ, ਹਨਾ ਬਾਜਾ?
ਘਰਾਂ ਚੱਲ ਗਿਆ।
ਨਾਨਕਾ ਮੇਲ ਚੱਲਿਆ।
ਨਾਨਕਾ ਮੇਲ ਆ।
ਮੁੜ ਚੱਲਿਆ।
ਉਹ ਕਹਿੰਦੇ ਹੁੰਦੇ ਗੰਢਾਂ ਦੇ ਦੇ ਸੁਣਾਇਆ ਸੀ ਹੈਂ, ਪੰਦਰਾਂ ਵੀਹ ਵਾਹਾ ਸੀ, ਗੰਢਾਂ ਦੇ ਦੇ ਮੇਲ ਸੁਣਾਇਆ ਸੀ।
ਹਾਂ ਹਾਂ
ਹੁਣ ਤੇ ਮੇਲ ਟਾਗੀ ਦਾ, ਹੁਣ ਮੇਲ ਨੂੰ ਟਾਹ ਵੀ ਜਾਓ।
ਹਾਂ, ਸਹੀ ਗੱਲ ਆ। ਹੁਣ ਬਸ ਹੁਣ ਹੁਣ ਕਹ ਚਲੋ ਓਏ, ਨਿਬੜ ਗਿਆ ਕੰਮ ਤੁਹਾਡਾ।
ਨਹੀਂ, ਉਹਨਾਂ ਨੇ ਤਾਂ ਵਿਚਾਰਿਆਂ ਨੇ ਕੋਈ ਨਹੀਂ ਕਿਹਾ, ਉਹ ਤਾਂ ਕਹਿੰਦੇ ਸੀ ਰਹਿ ਪੋ।
ਹਾਂ, ਉਹ ਫਿਰ ਬਾਜੇ ਦੀ ਜਿਹੜੀ ਸਟੱਡੀ ਸੀ ਉਹ ਬਾਹਲੀ ਜ਼ਰੂਰੀ ਸੀ।
ਹਾਂ ਕਹਿੰਦੇ
ਉਹਦੇ ਕਰਕੇ ਸਾਨੂੰ ਮੁੜਨਾ ਪਿਆ।
ਹਾਂ, ਬਾਜਾ ਹੁਣ ਟੌਪਰ ਮੁੰਡਾ ਕਿ ਨਹੀਂ ਬਾਜਾ? ਕੱਲ ਨੂੰ ਉਹਨੂੰ ਵਿਚਾਰੇ ਨੂੰ ਮਸਾਂ ਚਾ ਚੜਿਆ ਸੀਗਾ। ਮੈਂ ਕਿਹਾ ਜਾਣਾ ਪੈਣਾ? ਕਹਿੰਦਾ ਨਹੀਂ, ਮੈਂ ਨਹੀਂ ਜਾਣਾ। ਹੁਣ ਉਹ ਵਿਚਾਰਾ ਦਾ ਮੂੰਹ ਉੱਡਿਆ ਹੋਇਆ ਵੀ ਕੱਲ ਸਕੂਲੇ ਜਾਣਾ ਪੈਣਾ।
ਉਹ ਕੋਈ ਨਾ, ਉਹਦੇ ਊੜਾ ਸਿੱਖਣਾ ਵਾ ਹਨਾ ਬਈ ਬਾਜੇ, ਉਹ ਊੜਾ ਲਿਖਣਾ ਸੀ ਤਾਂ ਬਸ।
ਹੈਂ ਬਾਜਾ? ਬਾਜਾ ਦਾ ਬੋਲਣਾ ਹੀ ਹਟਾਤਾ ਇਹਨਾਂ ਨੇ। ਬਾਜੇ ਨੀਂਦ ਆਜੂ?
ਹੂੰ
ਨਹੀਂ ਆਉਣੀ ਕਹਿੰਦਾ, ਕਹਿੰਦਾ ਨਹੀਂ ਆਉਣੀ।
ਘਰੇ ਤਾਂ ਆਜੂ, ਇਹ ਲਾਈਟਾਂ ਬੰਦ ਕਰਕੇ ਸੌਂਦੇ ਆ।
ਬਾਜੇ ਮੇਰੇ ਕੋਲੇ ਪੈ ਜੀ ਚੰਗਾ, ਨੀਂਦ ਆ ਜੂਗੀ।
ਉਹ ਮੈਡਮ ਪਿੰਨੀ ਦਿੰਦੀ ਹੁੰਦੀ ਆ? ਹੈ ਓਏ, ਹੈ ਬਾਜਾ? ਨਹੀਂ ਦਿੰਦੀ? ਫੇਰ ਤਾਂ ਜਾਇਆ ਕਰ ਸਕੂਲੇ ਯਾਰ।
ਇਹ ਪਿੰਨੀ ਦਾ ਮਤਲਬ ਕੀ ਸਮਝਦਾ ਪਤਾ? ਖੋਆ।
ਹਾਂ ਅੱਛਾ, ਉਹ ਨਹੀਂ ਮੈਂ ਕਹਿੰਦਾ ਮੈਡਮ ਕੁੱਟਦੀ ਹੁੰਦੀ ਆ ਓਏ?
ਉਹ ਵਾਲੀ ਪਿੰਨੀ ਦੇ
ਹੈ ਕੁੱਟਦੀ ਹੁੰਦੀ ਆ ਮੈਡਮ?
ਚੰਗਾ ਚੱਲ ਫਿਰ ਕੱਲ ਨੂੰ ਚੱਲਾਂਗੇ ਆਪਾਂ।
ਹਾਂ, ਆਪਾਂ ਦੇਖ ਕੇ ਆਵਾਂਗੇ ਵੀ ਕੀ ਕਰਦਾ ਹੁੰਦਾ।
ਫੇਰ ਨਾਲ ਚੱਲੀ ਚੰਗਾ।
ਹੁਣ ਤਾਂ ਹੈ ਨਹੀਂ ਧੁੰਦ ਵੀ, ਤੜਕਿਓਂ ਦੇਖਣ ਵਾਲੀ ਸੀ ਕਿ ਨਹੀਂ ਡੈਡੀ?
ਬਹੁਤ ਔਖੇ ਗਏ ਸੀ ਤਾਂ ਹੌਲੀ।
ਤੁਸੀਂ ਤਾਂ ਕੀ
ਅਸੀਂ ਬੜੇ ਔਖੇ ਗਏ।
ਤੁਸੀਂ ਤਾਂ ਸਾਥੋਂ ਫੇਰ ਵੀ ਕਿੰਨਾ ਪਹਿਲਾਂ ਜਾ ਵੜੇ।
ਦੇਖ ਲੈ ਫਿਰ, ਉਦੋਂ ਉਦੋਂ ਤਾਂ ਜਮਾ ਹੀ ਨਹੀਂ ਦਿਖਦਾ ਸੀ, ਬਾਹਲੀ ਧੁੰਦ ਸੀ ਉਦੋਂ
ਹਨੇਰਾ ਤਾਂ ਬਾਹਲੀ ਧੁੰਦ ਸੀ।
ਸਾਨੂੰ ਤਾਂ ਵਿਚਾਰਾ ਇੰਦਰਜੀਤ ਹੌਲੀ ਹੌਲੀ, ਉਹਦਾ ਡੈਡੀ ਕਹੇ ਹੌਲੀ ਹੌਲੀ
ਤਾਂ। ਹੋਰ ਉਧਰੋਂ ਵੀ ਫੌਜੀ ਮੂਹਰੇ ਬੈਠਾ ਸੀ, ਇਧਰੋਂ ਫੌਜੀ ਮੂਹਰੇ ਬੈਠਾ ਸੀ।
ਚੱਕ ਲਾ
ਪਰ ਅੱਜ ਅੱਜ ਡੈਡੀ ਦੇ ਇੱਕ ਅੱਧੀ ਨਹੀਂ ਕਿਹਾ, ਠੀਕ ਆ, ਇਹਨਾਂ ਨੂੰ ਪਤਾ ਵੀ ਲੇਟ ਆ ਅੱਜ, ਟ੍ਰੈਫਿਕ ਵਾਲੀ ਸੀ ਪਰ।
ਭਾਈ ਆ ਵੀ ਤੇਰੀ ਸੱਸ ਤਾਂ ਕਰੇ ਨਾ।
ਹਾਂ,
ਹਾਂ, ਮੈਂ ਤੂੰ ਤਾਂ ਖਾ ਲਿਆ ਮੁੜੀ ਜਾਂਦੇ ਆ, ਮੈਂ ਤਾਂ ਮੇਰਾ ਦਿਲ ਘਟੀ ਜਾਂਦਾ। ਘੁੱਟ ਕੇ ਦੁੱਧ ਪੀ ਜੋ, ਬਾਹਲਾ ਨਹੀਂ, ਘੁੱਟ ਕੇ ਦੁੱਧ ਪੀ ਜੋ। ਮੈਂ
ਘੁੱਟ ਦੁੱਧ ਨਾਲ ਰਾਜੀ ਨਹੀਂ ਤੁਸੀਂ?
ਤੇ ਦੰਦ ਲੈ ਆਈ ਦੰਦ।
ਨਹੀਂ ਲੱਤ ਹੈ ਨਹੀਂ। ਹਾਂ ਹਾਂ
ਲਿਆਈ ਦੰਦ, ਸ਼ੁਕਰ ਆ।
ਹਾਂ, ਲਿਆਈ।
ਡੈਡੀ ਦਵਾਈ ਚੱਕ ਕੇ ਲਿਆਇਆ, ਸ਼ੁਕਰ ਆ।
ਹਾਂ, ਲਿਆਂਦੀ।
ਚਲੋ, ਸਮਾਨ ਸਮੂਨ ਤਾਂ ਨਹੀਂ ਢੋਇਆ? ਕੰਮ ਇਹਨਾਂ ਦਾ ਰੋਡ ਹੀ ਜਾਮ ਕਰਾਤੇ ਅੱਜ। ਜਾਓ।
ਨਹੀਂ, ਮੈਨੂੰ ਕਿਹਾ ਵੀ ਬਸ
ਹਜੇ ਵਿਆਹ ਤੋਂ ਆ ਕੇ ਘਰੇ ਗੱਡੀ ਲਾਈ ਸੀ ਤੇ ਕੰਮੇ ਭੈਣੇ ਦਾ ਫੋਨ ਆ ਗਿਆ ਵੀ ਮੈਂ ਢਿੱਲੀ ਆ, ਵੀ ਆ ਜਾ ਛੇਤੀ ਇੱਧਰ ਨੂੰ। ਤੇ ਹੁਣ ਭੈਣੇ ਨੂੰ ਲੈ ਕੇ ਚੱਲੇ ਆ ਹਸਪਤਾਲ ਸਰਾਭੇ।
ਇੱਧਰ ਨੂੰ ਕਰ ਲਾ ਭਾ, ਮੇਰੇ ਲਈ ਨੂੰ, ਮੇਰੇ ਨੂੰ ਕਰ ਲਾ।
ਕਿਉਂ ਕਰਮਜੀਤ ਕੰਮੋਂ ਨੇ ਤਾਂ ਸੜਕਾਂ ਰਕਾ ਤੀਆਂ ਵੀ ਅੱਜ ਚੱਲੀ
ਆ ਦੇ ਨੂੰ ਕਿੱਧਰ ਦੀ ਨਿਗਾਹਵੇ ਬੰਦਾ ਉਹਨਾਂ ਨੂੰ।
ਆ
ਹੌਲੀ ਕਰ, ਹੌਲੀ ਹੌਲੀ ਦੇਖਿਆ।
ਕਰ ਗਾਂ ਨੂੰ ਯਾਰ, ਪੇਸ਼ੈਂਟ ਆ ਸਾਡੇ ਨਾਲ। ਇਹ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਜਾਮ ਰਾਏਕੋਟ ਤੱਕ ਜਾ ਵੜੂ ਏ।
ਹੌਲਾ ਜਾਮ,
ਲੈ
ਆਹ ਤਾਂ ਨੰਗੀ ਜਾਊ ਇੱਧਰੋਂ
ਸਬਰ ਨਹੀਂ ਹੈ ਯਾਰ।
ਸਬਰ ਦਾ ਪੇਸ਼ੈਂਸ ਹੀ ਹੈ ਨਹੀਂ। ਦੇਖ ਲੈ ਜਾਮ ਚੱਕੇ ਜਾਮ ਕਰਾਤੇ ਕੰਮੇ ਨੇ ਤਾਂ ਅੱਜ। ਕਿਉਂ ਤੂੰ ਕਿੱਧਰ ਦੀ ਆਏਗਾ ਓਏ? ਇਹੇ ਜਿਹੇ ਜਾਮ ਲਵਾਉਂਦੇ ਆ ਜਦੋਂ ਵਿਚਾਲੇ ਲੈਣ ਬਣਾ ਲੈਂਦੇ ਆ। ਹਾਂ ਹਾਂਜੀ ਕਰਮਜੀਤ ਕੰਮੋ ਜੀ, ਕਿਵੇਂ ਆ?
ਉੱਚੀ ਤਾਂ ਬੋਲ, ਠੀਕ ਹੈ।
ਠੀਕ ਆ।
ਟਲੀ ਨਹੀਂ ਅੱਜ, ਇਹ ਕਹਿੰਦੀ ਮੈਨੂੰ ਦਾਖਲ ਟੀਕੇ ਲਵਾਉਣੇ ਆ ਕਹਿੰਦੀ ਬਾਹਾਂ 'ਚ। ਮੈਂ ਕਿਹਾ ਸੀ ਵੀ ਆਪਾਂ ਕੱਲ ਨੂੰ ਚੱਲ ਵੜਾਂਗੇ, ਕਹਿੰਦੀ ਨਹੀਂ ਮੈਂ ਤਾਂ ਤੰਗ ਵਾਲੀ ਆ। ਹੈਂ ਕੀ ਹੋਇਆ ਹੁਣ? ਚੱਕਰ ਆਉਂਦੇ ਆ, ਕੀ ਹੁੰਦਾ?
ਅੱਗਵਾ
ਘਰ ਵਾਲੇ ਆਉਂਦੇ ਆ।
ਚੱਕਰ ਵਾਲੇ ਆਉਂਦੇ ਆ, ਚੱਲ ਦਾਖਲ ਕਰਾ ਕੇ ਆਉਂਦੇ ਆ।
ਲੈ ਲੱਡੂ ਖਾ ਲਓ ਬਈ,
ਕਾਹਦੇ ਵਾਲੇ ਆ?
ਠਾਠ ਚੋਂ ਲੈ ਕੇ ਆਇਆ।
ਚੱਲ ਕੋਈ ਨੀ।
ਚਲੋ ਕਰਮਜੀਤ ਕੰਮੋ
ਇਹ ਤਾਂ ਮੈਂ ਕਹਿੰਦਾ ਆਉਂਦੇ ਹੋਏ ਨਹੀਂ ਸੀ ਵਧੀਆ।
ਹੈ ਇਹ ਹੱਸਦੀ ਆ ਊਂ ਤਾਂ
ਖਾਣਾ ਤੂੰ ਵੀ?
ਮੈਂ ਨੀ ਖਾਣਾ,
ਲੈ ਖਾ ਲਾ ਥੋੜਾ ਜਿਹਾ,
ਚੱਕਰ ਹੀ ਆਉਂਦੇ ਆ, ਹੋਰ ਤਾਂ ਨਹੀਂ ਹੁੰਦਾ ਕੋ।
ਮੈਂ ਨੀ ਖਾਣਾ, ਮੇਰਾ ਸਿਰ ਵਾਲਾ ਦੁਖਦਾ,
ਹੂੰ ਗੱਲਾਂ ਜਿਹਾ ਹੋ ਜਾਊਗਾ।
ਪ੍ਰਸਾਦ ਹੀ ਆ, ਖਾਲਾ ਬਾਬੇ ਦਾ ਭੋਗ ਆ।
ਮੈਨੂੰ ਉਲਟੀ ਆਉਣ ਲੱਗ ਜਾਂਦੀ ਆ,
ਲੈ ਹੁਣ ਨਹੀਂ ਆਉਂਦੀ ਤਾਂ ਤੈਨੂੰ ਤਾਂ ਹੀ ਤਾਂ ਉੱਥੇ ਲੈ ਕੇ ਚੱਲੇ ਆ।
ਉਲਟੀਆਂ
ਗੇੜਾ ਵਾਲਾ ਬਣ ਜਾਂਦਾ।
ਯਾ ਬਣਦਾ ਉਲਟੀਆਂ ਉਹਦੀਆਂ। ਹੁਣ ਤਾਂ ਡਾਕਟਰ ਕਿਹੜਾ ਹੋ ਜਾਣੇ ਉੱਥੇ,
ਇਹ ਹੁਣ ਲੈ ਕੇ ਗਿਆ ਹੋਇਆ
ਹੁਣ ਤਾਂ ਜੂਨੀਅਰ ਹੀ ਹੋਣਗੇ ਨਾ।
ਚੱਕ ਲਾ ਸਾਰੇ ਹੀ ਵਿੱਚ ਕਾ ਬੈਠਦਾ।
ਬਾਬਾ
ਤੇ ਸਾਰਾ ਕੁਝ ਉੱਥੇ ਪਈ।
ਲੈ ਕੇ ਆਈ ਸਾਰਿਆਂ ਨੂੰ। ਉਹ ਆਹੋ ਲੇਟ ਵਾਲਾ ਹੋ ਗਿਆ ਆਪਾਂ, ਟਾਈਮ ਬਹੁਤ ਲੱਗ ਗਿਆ ਨਾ। ਆਈ ਗਏ, ਮੈਂ ਕਿਹਾ ਸਵੇਰੇ ਲੈ ਚੱਲਾਂਗੇ, ਸਵੇਰੇ ਵੀ ਆਉਣਾ ਸੀ ਇੱਧਰ ਨੂੰ।
ਹੂੰ ਅੱਛਾ,
ਇਹ ਕਹਿੰਦਾ ਨਹੀਂ ਅੱਜ।
ਉਹ ਲਿਆਉਂਦਾ ਸਵੇਰੇ ਯਾਰ, ਪੰਦਰਾਂ ਦਿਨ ਹੋ ਗਏ ਉੱਤੇ ਨਹੀਂ ਗਏ। ਘੰਟੇ ਕੁ ਬਾਅਦ ਬੋਲਿਆ ਨਹੀਂ ਜਾਂਦਾ ਰਾਤ ਨੂੰ ਤਾਂ ਤੂੰ ਦਿਨੇ
ਕਿਉਂ
ਘੰਟੇ ਦਾ
ਤਾਂ ਬੋਲੀ ਜਾਂਦੀ ਆ।
ਕੀ ਹੋ ਜਾਂਦਾ, ਜੀਭ ਮੁੜ ਜਾਂਦੀ ਹੈ?
ਇਹ ਮੋੜ ਜੇ ਸਾਹ ਲੱਗ ਗਿਆ, ਸੁੱਕ ਜਾਂਦਾ ਮੂੰਹ ਜਮਾਂ ਹੀ।
ਮੂੰਹ ਸੁੱਕਦਾ ਬੜਾ ਜ਼ਿਆਦੇ,
ਦਿਨੇ ਤਾਂ ਐਂ ਡੈਡੀ ਘਰੇ ਆਉਂਦਾ, ਗੱਲਾਂ ਗੁੱਲਾਂ ਮਾਰੀ ਜਾਂਦਾ ਚੱਲ।
ਚੱਲ ਕੋਈ ਨਾ,
ਦਿਨੇ ਤਾਂ ਚੁੱਪ ਰਹਿ ਨਹੀਂ ਦਿੰਦਾ।
ਹਾਂ,
ਨਹੀਂ ਚੱਲ ਦਿਖਾਉਂਦੇ ਆ ਚੱਲ ਕੇ ਡਾਕਟਰ ਨੂੰ।
ਦਿਨੇ ਕੋਈ ਨਾ ਕੋਈ ਆਇਆ ਰਹਿੰਦਾ, ਔਰ ਰਾਤ ਨੂੰ ਫਿਰ
ਹੂੰ
ਪਰ ਆਏ ਆ ਯਾਰ, ਜਦੋਂ ਬੰਦੇ ਬਾਹਲੇ ਵੀ ਆਉਣ ਲੱਗ ਗਏ ਇਹਨਾਂ ਨੂੰ ਰੈਸਟ ਨਹੀਂ ਮਿਲਦੀ ਤੇਰੇ।
ਦਿਮਾਗ ਨੂੰ ਰੈਸਟ ਨਹੀਂ ਮਿਲਦੀ।
ਹਾਂ, ਜਿੰਨਾ ਟਾਈਮ ਰੈਸਟ ਨਹੀਂ, ਮੈਂ ਹੁਣ ਇੱਥੇ ਆਏ ਆ ਤਾਂ ਹੀ ਤਾਂ ਮੈਂ ਲੈ ਕੇ ਆਇਆ ਸੀ ਪਿੰਡ, ਮੈਨੂੰ ਆਏ ਸੀ ਵੀ ਉੱਥੇ ਕੋਈ ਨਹੀਂ ਆਉਂਦਾ,
ਹੁਣ ਤਾਂ ਇਹਦਾ ਕਿਹਾ
ਹੂੰ
ਉਹਨਾਂ ਦਿਨ ਸੈੱਟ ਰਹੀ ਆ। ਹੁਣ ਜੇ ਮਾਨੋ ਕਿ ਜਿੱਦਣ ਦੀ ਆ ਗਈ ਉਦਣ ਦੀ ਕੋਈ ਨਾ ਕੋਈ ਪਤਾ ਲੈਣ ਆ ਗਿਆ ਜਾਂ ਕੋਈ ਹੋਰ, ਹੁਣ ਜਵਾਬ ਦਿੱਤਾ ਨਹੀਂ ਜਾਂਦਾ ਬੰਦੇ ਤੋਂ ਯਾਰ।
ਜਵਾਬ ਨਹੀਂ ਦਿੱਤਾ ਜਾਂਦਾ ਬੰਦੇ ਨੂੰ।
ਕਿੱਥੇ ਹੁਣ ਸਾਰੀ ਦਿਹਾੜੀ ਜਾਗਦੀ ਕੋਈ ਰਹਿੰਦੀ ਆ ਇਹ।
ਆਏ ਆ ਜਿਹੜੇ ਪਤਾ ਲੈਣ ਆਉਂਦੇ ਆ, ਉਹ ਡਾਕਟਰ ਹੀ ਹੁੰਦੇ ਆ, ਫਿਰ ਉਹ ਤਸੱਲੀ ਕਰਾ ਕੇ ਜਾਂਦੇ ਆ ਬਈ ਨਹੀਂ ਸਾਡੇ ਉਹਨੂੰ ਆਏ ਸੀ,
ਹਾਂ ਹਾਂ, ਉਹਨੂੰ ਉੱਥੋਂ ਆਰਾਮ ਆਇਆ ਸੀ ਫਲਾਨੀ ਨੂੰ, ਤੁਸੀਂ ਉਹਨੂੰ ਉੱਥੇ ਲੈ ਕੇ ਜਾਓ, ਐਂ ਕਰੋ ਜਿਉਂ ਕਰੋ।
ਉਹਨੂੰ ਉੱਥੋਂ ਆਰਾਮ ਆਇਆ ਜੀ। ਹਾਂ, ਜਾਂ ਵਹਿਮ ਪਾ ਦੇਣਗੇ, ਨਹੀਂ ਇਹ ਤਾਂ ਬਾਹਲੀ ਵੱਡੀ ਬਿਮਾਰੀ ਹੁੰਦੀ ਆ।
ਹਾਂ
ਇਹ ਤਾਂ ਪਹਿਲਾਂ ਹੀ ਸੋਚ ਜਾਂਦੀ ਆ।
ਹੋਰ
ਨਹੀਂ ਹੁਣ ਰੋਟੀ ਰੋਟੀ ਤਾਂ ਖਾਂਦੀ ਹੋਗੀ ਵਧੀਆ।
ਰੋਟੀ ਤਾਂ ਖਾਂਦੀ ਆ।
ਰੋਟੀ ਛੱਡ, ਮੈਗੀ ਖਾਂਦੀ ਆ ਯਾਰ ਉਹ।
ਆ ਮੈਗੀ ਤਾਂ ਵੀ ਉਦਣ ਦਿੱਤੇ ਸੀ ਬਾਈ ਨੇ ਬਣਾ ਕੇ, ਆਏ ਹਾਏ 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 ਹਾਏ।
ਮੈਗੀ
ਐ, ਤੜਕਾ ਲਾਇਆ, ਵਿੱਚ ਮਟਰ ਵੀ ਪਾਏ ਹੋਏ ਸੀ। ਮੈਂ ਕਿਹਾ ਵੀ ਆਹ ਕਮਾਲ ਹੀ ਹੋ ਗਈ ਅੱਜ।
ਟਮਾਟਰ ਟਮੂਟਰ ਕੱਟ ਕੇ ਵਧੀਆ ਬਣਾ ਕੇ।
ਮੈਂ ਕਿਹਾ ਬਾਈ ਤਾਂ ਸ਼ੈਫ ਤਾਂ ਵਧ ਗਿਆ। ਇਹ ਵੀ ਨਹੀਂ ਪਤਾ ਬਹਾਨੇ ਨਾਲ ਉਹੀ ਨਾ ਉੱਠਦੀ ਹੋਵੇ ਇਹ ਵੀ ਮੈਨੂੰ ਬਣਾ ਬਣਾ ਦਿੰਦਾ।
ਹੂੰ, ਵੀ ਮਸਾਂ ਜਾੜ ਥੱਲੇ ਆਇਆ ਹੈ।
ਆ ਮਿਰਚ ਵਾਲੀ ਸੀ, ਆ ਮਿਰਚ ਵਾਲੀ ਪਾਈ ਸੀ।
ਹਾਂ ਹੈ ਮਿਰਚ ਉਹਨੇ ਮਿਰਚ ਤਾਂ ਹੁਣ ਉਹਨੇ ਆਪਦੇ ਹਿਸਾਬ ਨਾਲ ਪਾਉਣੀ ਸੀ, ਉਹਨੇ ਲੈ ਕੇ ਵੀ ਜਾਣੀ ਸੀ।
ਤੈਨੂੰ ਤਾਂ ਦੇਣੀ ਵੀ ਭੋਰਾ ਕੇ ਸੀਗੀ, ਉਹਨੇ ਤਾਂ ਆਪਦੇ ਲਈ ਲੋਟ ਰੱਖਿਆ ਸੀ।
ਹਾਂ, ਉਹਦਾ ਟਾਈਮ ਹੋਇਆ ਪਿਆ ਸੀ ਆਥਣ ਦਾ। ਕਰਾਰੀ ਬਣਾਈ ਉਹਨੇ ਪੂਰੀ ਐ, ਅੱਧੀ ਕੌਲੀ ਇਹਨੂੰ ਦੇਤੀ, ਬਾਕੀ ਉਹ ਕਹਿੰਦਾ ਚਲੋ ਵੀ ਕਰਮਜੀਤ ਜੀ, ਕਰਮਜੀਤ ਕੰਮੋ ਤੁਸੀਂ ਇਹ ਖਾਓ।
ਮੈਂ ਪੱਠੇ ਲੈਣੇ ਆ।
ਹਾਂ
ਨਹੀਂ, ਸੇਵਾ ਤਾਂ ਇਹਦੀ ਕੀਤੀ ਆ ਬਈ।
ਨਹੀਂ, ਸੇਵਾ ਤਾਂ ਬਹੁਤ ਕੀਤੀ ਐ ਇਹਦੀ ਵੀ ਹੁਣ।
ਪੰਦਰਾਂ ਦਿਨ ਹੋ ਗਏ ਘਰੇ ਹੀ ਇਹਦੇ ਕੋਲ।
ਹਾਂ,
ਤੇ ਉਹ ਕਹਿੰਦਾ ਮੈਂ ਪਾਸੇ ਹੁੰਦਾ ਹੀ ਨਹੀਂ, ਕਹਿੰਦਾ ਕੁਰਸੀ ਡਾਈ ਇੱਥੇ ਹੀ ਬੈਠਾ ਗਾ।
ਨਹੀਂ,
ਰਾਤ ਨੂੰ ਵੀ ਨਹੀਂ ਹੁੰਦਾ ਪਾਸੇ।
ਰਾਤ ਨੂੰ ਮੇਰੀ ਡਿਊਟੀ ਹੁੰਦੀ।
ਹਾਂ, ਰਾਤ ਨੂੰ ਦੂਜਾ ਐਂਟਰਟੇਨਮੈਂਟ ਕਰਦਾ ਇਹਦਾ।
ਹੂੰ
ਦਿਨੇ ਦੇ ਲਾ ਖਾਣ ਪੀਣ ਵਾਲਾ ਹੁੰਦਾ, ਰਾਤ ਨੂੰ ਹਾਸੇ ਮਖੌਲ ਵਾਲਾ ਹੋ ਜਾਂਦਾ।
ਹੂੰ। ਹੁਣ ਤਾਂ ਇਹ ਹੌਸਲਾ ਫੜੇ ਹੋ ਜੇ ਸੱਟ ਨਾ ਕੋ
ਓਏ ਠੀਕ ਤਾਂ ਹੈਗੇ ਜੋਸੀ, ਇਹ ਚੱਕਰ ਹੀ ਨਹੀਂ ਆਉਣੋਂ ਹਟਦੇ ਵਾ।
ਨਹੀਂ ਸ਼ਾਇਦ
ਉਹ
ਉਹ
ਚੱਕਰ ਕਮਜ਼ੋਰੀ ਆ।
ਵੀ ਇਹਨਾਂ ਦੇ ਸਿਰ 'ਚ ਰੇਸ਼ਾ ਜੰਮਿਆ ਹੋਇਆ,
ਚੱਕਰ ਯਾਰ ਉਹ ਰੇਸ਼ੇ ਨਹੀਂ ਆਉਂਦੇ ਆ, ਹੋਰ ਕੋਈ ਗੱਲ ਨਹੀਂ।
ਇਨਫੈਕਸ਼ਨ ਹੋਈ ਵੀ ਆ ਇਹਨੂੰ।
ਹਾਂ ਕੋਈ ਨਾ, ਹੁਣ ਆਪਾਂ ਦਾਖਲ ਕਰਾਇਆ ਉਹਨੇ, ਚਾਰ ਦਿਨਾਂ ਚ ਉਹਨੇ ਕਰ ਦੇਣੀ ਆ ਸਹੀ।
ਉਹ ਐਂਟੀਬਾਇਓਟਿਕ ਲੱਗਣਗੇ, ਐਂਟੀਬਾਇਓਟਿਕ ਲਾ ਕੇ ਉਹ ਕਹਿੰਦਾ ਸੁੱਕ ਵੀ ਰੇਸ਼ਾ ਜੰਮਾ ਹੀ ਸਾਰਾ।
ਹੂੰ
ਅਰੇ ਮੈਂ ਆਰਾਮ ਕਰਕੇ ਲਿਆਉਣ ਠੀਕ ਕਰਾ ਕੇ ਲਿਆਵਾਂ।
ਆਰਾਮ ਕਰਕੇ ਲਿਆਉਂਦੇ ਨੂੰ ਹੁਣ ਬਸ
ਹਾਂ, ਹੁਣ ਤੈਨੂੰ ਪੂਰੀ ਕਾਇਮ ਕਰਕੇ ਲਿਆਵਾਂਗੇ, ਕੋਈ ਟੈਨਸ਼ਨ ਨਹੀਂ ਲੈਣੀ, ਰੋਟੀ ਪਾਣੀ ਸਭ ਕੁਛ ਆਊ।
ਤੈਨੂੰ ਭਜਾ ਕੇ ਲਿਆਵਾਂ ਕਰੋ।
ਲੈ ਫੋਨ ਪਹਿਲਾਂ ਆ ਗਿਆ ਨਾ ਡੈਡੀ ਨੂੰ ਬਾਹਲੀ। ਹਾਂ ਡੈਡੀ,
ਬਣਾਈ
ਹੈ ਕੀ ਬਣਿਆ? ਕੁਛ ਨਹੀਂ ਬਣਿਆ ਘਰੇ, ਤੁਹਾਨੂੰ ਪਤਾ ਹੋਊ ਤੁਸੀਂ ਉਹ ਕੀ ਬਣਿਆ, ਕਾਹਦੀ ਸਬਜ਼ੀ ਬਣੀ ਆ। ਹਾਂ ਹਾਂ, ਇੱਥੇ ਤਾਂ ਕੁਛ ਨਹੀਂ ਬਣਿਆ, ਰਾਹ 'ਚ ਵਾ ਪਹੁੰਚਣ ਵਾਲੇ ਆ ਸਰਾਭੇ, ਜਾਮ ਵਾਲਾ ਸੀਗਾ। ਹੋਰ ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਕਰਮਜੀਤ ਕੰਮੋਂ ਆਉਂਦੀ ਆ ਰੋਡ ਤੇ ਰਾਤ ਨੂੰ, ਤਾਂ ਤਾਂ ਕਰਕੇ ਜਾਮ ਵੱਧ ਲਵਾਤਾ ਇਹਨੇ।
ਏਅਰਪੋਰਟ ਚਲਾਤਾ ਨਾ ਹਲਵਾਰੇ ਵਾਲਾ।
ਇੱਧਰੋਂ ਚੱਲਣਾ ਇਹਦਾ।
ਉਹ ਸੱਚੀ ਆ ਦੇ ਬਾ ਪਹੁੰਚਣ ਵਾਲੇ ਆ, ਸਰਾਭੇ ਪਹੁੰਚਣ ਵਾਲੇ ਆ। ਕਿੱਥੇ ਨਹੀਂ ਗਏ? ਆਹ ਲੈ ਹਾਰਨ ਸੁਣ ਲਾ।
ਹੁਣ ਇਹਨਾਂ ਨੇ ਕਹਿੰਦੇ ਵੀ ਗੱਡੀ 'ਚ ਹੀ ਬੈਠੇ ਹੋ।
ਲੈ ਉਹ ਗੱਡੀ 'ਚ ਹੀ ਆ ਸਾਰੇ ਜਾਣੇ।
ਅਗੇ ਵੀਡੀਓ ਕਾਲ,
ਵੀਡੀਓ ਕਾਲ ਆ ਲੱਗਾ।
ਚੱਲ, ਉਹ ਟਾਈਮ ਡੈਡੀ ਜਾਮ ਵਾਲਾ ਲੱਗ ਗਿਆ ਸੀਗਾ।
ਵੀਡੀਓ ਕਾਲ।
ਹਾਂ ਓਕੇ, ਨਾ ਉਹਨੂੰ ਪਤਾ ਲੱਗ ਗਿਆ ਵੀ ਉਹ ਫਿਕਰ ਬਾਹਲਾ ਕਰਦਾ ਸੀ ਡੈਡੀ।
ਫੋਨ ਤਾਂ ਉਹਦੇ ਚਾਰ ਆ ਗਏ।
ਨਹੀਂ, ਪਹਿਲਾਂ ਮੈਨੂੰ ਫੋਨ ਆਇਆ ਜਦੋਂ ਤੂੰ ਝੋਲਦਾ ਤੁਰਿਆ ਸੀ, ਮੈਨੂੰ ਕਹਿੰਦਾ ਆਇਆ ਨੀ,
ਉਦੋਂ ਪਤਾ ਕੀ ਕਹਿੰਦਾ ਸੀ?
ਹੂੰ
ਕਹਿੰਦਾ ਮੈਂ ਲਾਉਣਾ। ਮੈਂ ਉਹ ਪਹਿਲਾਂ ਮੈਨੂੰ ਕਹਿੰਦਾ ਵੀ ਮੈਂ ਨਾਲ ਚੱਲਦਾ, ਮੈਂ ਕਿਹਾ ਰਹਿਣ ਦੇ ਤੂੰ ਨਾਲ ਚੱਲ ਬੜਾ ਤੂੰ ਲੜ ਪੈਣਾ।
ਹੂੰ
ਉਹ ਕਹਿੰਦਾ ਸੀ ਵੀ ਸਵੇਰੇ ਲੈ ਕੇ ਜਾਇਓ, ਵੀ ਹੁਣ ਦੋ ਘੰਟੇ ਤਾਂ ਰਹਿ ਗਏ।
ਅੱਛਾ, ਨਹੀਂ ਦੋ ਘੰਟੇ ਨਹੀਂ, ਰਾਤ ਕੱਢਣੀ ਬਹੁਤ ਔਖੀ ਆ,
ਤੇ ਮੈਨੂੰ ਕਹਿੰਦਾ ਪਹੁੰਚਿਆ ਨਹੀਂ।
ਰਾਤ ਰੌਲਾ ਤਾਂ ਆਈ ਆ, ਹੁਣ
ਉਹ ਮੈਂ ਕਿਹਾ ਇਹ ਜੋਤੀ ਯਾਰ
ਔਖਾ।
ਪਤਾ ਨਹੀਂ ਨਾ ਵੀ ਬੰਦੇ ਦਾ ਕਿਹੜੇ ਵੇਲੇ ਕੀ ਹੋ ਜਾਣਾ।
ਪਤਾ ਨਹੀਂ ਰਾਤ ਨੂੰ ਮੁੜ ਕੇ ਅੱਧੀ ਰਾਤ ਭੱਜਣਾ, ਇਹ ਤੋਂ ਵਧੀਆ ਇੱਥੇ ਹੁਣ ਸਵਾਲ ਹੈਗਾ ਇਹਨਾਂ ਕੋਲੇ।
ਹਾਂ,
ਹਾਂ, ਇਹਨਾਂ ਨੇ ਟੀਕੇ ਟੂਕੇ ਲਾ ਕੇ ਟਿਕਾ ਦੇਣੀ ਆ ਇਹ।
ਠੀਕ ਹੈ, ਲਾ ਕੇ ਰਾਤ।
ਗਮ ਬੜਾ ਕਰ ਗਈ। ਇਹ ਕਹਿੰਦੀ ਵੀ ਫੁੱਫੜ ਕੱਲਾ ਹੀ ਲਾ ਲੈਂਦਾ।
ਹਾਂ ਸਹੀ ਗੱਲ ਆ ਵੀ ਮੈਨੂੰ ਨਾਲ ਲਵਾਉਂਦਾ ਨਹੀਂ।
ਹਾਂ।
ਇਹ ਜੀ ਗੱਲ ਵੀ ਨਾ ਕਰੀਦੀ ਹੁੰਦੀ।
ਨਾ ਦਵਾਈ ਪੀ ਕੇ ਮਰੇ, ਨਾ ਜ਼ਹਿਰ ਖਾ ਕੇ, ਨਾ ਉਹ ਕਰੇ ਨਹਿਰ ਡੁੱਬ ਜਾਵੇ।
ਸਹੀ ਗੱਲ ਆ, ਇਹਦਾ ਹੁਣ ਕੰਮ ਇਹੀ ਆ। ਸਹੀ ਗੱਲ ਆ, ਨਹਿਰ 'ਚ ਛਾਲ ਬਸੱਕ ਮਾਰ ਲਾ।
ਜ਼ਿੰਦਗੀ ਇੱਕ ਵਾਰ ਮਿਲ ਨਹੀਂ, ਜ਼ਿੰਦਗੀ ਇੱਕ ਵਾਰ ਮਿਲਦੀ ਹੁੰਦੀ ਪੁੱਤ, ਵਾਰ ਵਾਰ ਨਹੀਂ ਮਿਲਦੀ ਹੁੰਦੀ।
ਹਾਂ ਸਹੀ ਗੱਲ ਆ। ਚਲੋ ਵੀ ਚਲੋ ਜੀ ਬੇਟਾ ਜੀ, ਆ ਗਏ ਆਪਾਂ ਵੀ।
ਸਮਝੇ ਨਾ? ਗੁੱਸੇ ਗਿਲੇ ਤਾਂ ਹੁੰਦੇ ਰਹਿੰਦੇ ਆ, ਗੁੱਸੇ ਹੁੰਦੇ ਜੇ ਆਪਾਂ ਮੋਟਾਪਾ ਭਾਵੇਂ ਹੋ ਜਾਵੇ, ਪਰ ਇਹੋ ਜਿਹੀ ਗਲਤੀ ਨਾ ਕਰੀ ਜ਼ਿੰਦਗੀ 'ਚ।
ਹਾਂ ਸਰਾਬਾ,
ਸਮਝ ਗਏ? ਹਾਂ, ਕੋਈ ਨਾ, ਮਾਂ ਪਿਓ ਘੂਰਦੇ ਹੁੰਦੇ ਚੰਗੇ ਖਾਤਰ ਹੀ ਘੂਰਦੇ ਤੈਨੂੰ,
ਸਹੀ ਗੱਲ ਆ।
ਨਹੀਂ, ਆਹ ਤਾਂ ਗੱਲ ਸੌ ਪਰਸੈਂਟ ਆ ਵੀ ਤੈਨੂੰ ਚੰਗੇ ਦੀ ਖਾਤਰ ਹੀ ਘੂਰਦੇ ਆ, ਮਾੜੇ
ਸਮਝਿਆ ਨਾ? ਤੇਰੇ ਕੱਲੇ ਤੇਰੀ ਖਾਤਰ ਹੀ ਮਾਂ ਪਿਓ ਕਰਦੇ ਆ।
ਹੋਰ ਉਹਨਾਂ ਨੇ ਘਰ ਦੇ ਨੇ ਦੇਣਾ ਕਿਹਨੂੰ?
ਮੈਂ ਕਿਹਨੂੰ ਪਰ ਇਹੋ ਜਿਹੀ ਗਲਤੀ ਨਾ ਕਰੀ ਜ਼ਿੰਦਗੀ 'ਚ ਮਰਨ ਮਰਾਉਣ ਦੀ।
ਚਲੋ ਬਈ। ਹਾਂ ਕਿਹੜੀ? ਹਾਂ ਮਰਨ ਮਰਾਉਣ ਵਾਲੀਆਂ ਗੱਲਾਂ ਨਾ ਕਰੀ।
ਮਾਂ ਪਿਓ ਮਸਾਂ ਪਾਲ ਪਲੋਸ ਕੇ ਏਡਾ ਕੀਤਾ ਵਾ ਤੈਨੂੰ,
ਸਹੀ ਗੱਲ ਆ।
ਗਿਆਨ ਦੇਖ ਲੈ ਜਾਂਦੀ
ਚਲੋ ਬਈ ਚਲੋ ਕਰਾ ਉਤਰੋ, ਹੁਣ ਤੈਨੂੰ ਕਰਾਈਏ ਦਾਖਲ।
ਸਮਝੇ ਗਿਆ ਨਾ?
ਚਲੋ ਕਰਾ, ਹੁਣ ਐਮਰਜੈਂਸੀ 'ਚ ਲੈ ਕੇ ਜਾਣਾ ਪਹਿਲਾਂ।
ਇਹ ਤੇ ਝੂਟਾ ਜਾਂਦਾ।
ਨਹੀਂ ਨਹੀਂ, ਇੱਥੇ ਝੂਟਾ ਨਹੀਂ ਦਵਾਉਣਾ, ਇਹਦਾ ਝੂਟਾ ਮਹਿੰਗਾ ਪੈਂਦਾ। ਸਹੀ ਗੱਲ ਆ, ਇਹਦਾ ਝੂਟਾ ਪਾਵੇ ਨਾ ਰੱਬ ਕਿਸੇ ਦੇ। ਏਜੰਸੀ ਐਮਰਜੈਂਸੀ 'ਚ ਲੈ ਕੇ ਜਾਣਾ ਹੈ। ਇੱਥੇ ਲਾਉਣਗੇ ਪੰਜ ਸੱਤ ਟੀਕੇ ਇਕੱਠੇ ਹੀ। ਸੱਚੀ।
ਇਹ ਗੇਟ ਦਾ ਖੁੱਲ।
ਚਲੋ ਵੀ ਹੁਣ ਟੀਕੇ ਇੱਥੋਂ ਸ਼ੁਰੂ ਹੋ ਜਾਣੇ ਆ ਬਸ। ਕਿਹੜੀ ਬਾਂਹ 'ਚ
ਹਾਂ।
ਗੋਲ ਗੱਪਾ ਖਾਏਂਗੀ?
ਹਮ।
ਖਾ ਲਾ ਇੱਕ, ਬਾਅਦ ਚੋਂ ਟੀਕੇ ਹੀ ਲੱਗਣਾ ਇੱਥੇ।
ਨਹੀਂ ਮੈਂ
ਹਾਂ ਤੇਰੀ ਮਰਜ਼ੀ ਆ, ਨਹੀਂ ਖਾਣਾ ਤਾਂ ਫਿਰ ਗੋਲ ਗੱਪਾ ਖਵਾਉਣੇ ਆ ਇੱਕ ਤਾਂ। ਹਸਪਤਾਲ ਦੇਖਿਆ ਕੋਈ ਆਈ ਜੀ ਪੇਸ਼ੈਂਟ ਨੂੰ ਗੋਲ ਗੱਪਾ ਖਵਾਉਂਦੇ ਆ?
ਮੈਂ ਨਹੀਂ।
ਇਹ ਆਪਣਾ ਹਸਪਤਾਲ ਆ। ਖਾ ਲਓ ਗੋਲ ਗੱਪੇ। ਹੂੰ ਹਾਰਨ ਮਾਰ ਦਿਓ, ਪੁੱਛਦੇ ਆ ਵੀ ਕਰਮਜੀਤ ਕੰਮ ਠੀਕ ਆ।
ਤੂੰ ਕਿਧਰੋਂ ਪਾ ਪਾ ਕਰ।
ਇਉਂ ਹੁਣ ਪੈਪ ਤਾਂ ਪਾਉਣੀ ਪੈਣੀ ਆ ਤੇ।
ਉਹ ਜਾ ਮੈਂ ਵਿੱਚ ਪਈ ਨਹੀਂ ਪਾਉਣੀ।
ਲੈ ਸਹੀ ਗੱਲ ਆ, ਉਹ ਕਹਿੰਦੇ ਹੁਣ ਬਾਥਰੂਮ ਵਾਲੀ ਪੈਪ ਮੈਂ ਕਹਿ ਕੇ ਪਵਾਉਣਾ, ਤੁਰੇ ਨਹੀਂ ਜਾਂਦਾ ਜਦੋਂ ਤੇਥੋਂ।
ਉਹ ਚੰਗਾ ਰਹਿਣ ਦੇ ਇਹਨੂੰ। ਮੈਂ ਤਾਂ ਨਹੀਂ ਪਾਉਣੀ।
ਫਿਰ ਤੁਰੇਂਗੀ ਕਿਵੇਂ ਜਾਂ ਡਿੱਗ ਪਏਗੀ?
ਕੋਈ ਨਾ, ਕੋਈ ਨਾ, ਮੈਂ ਫੜ ਕੇ ਲੈ ਜਾ ਉਹਨੂੰ ਜਾਣਾ।
ਕੌਣ ਆ ਜੇ ਅੱਧੀ ਰਾਤ ਨੂੰ ਆ ਗਿਆ ਫੇਰ?
ਕੋਈ ਨੀ, ਉਹਦੇ ਨਾਲ ਮੇਰਾ ਉੱਠ ਖੜ ਦੇ ਨਾਲ ਹੀ ਹੋ ਜਾਊਗਾ।
ਠੀਕ ਆ, ਤੇਰੀ ਮਰਜ਼ੀ। ਮੈਂ ਤਾਂ ਕਹਿੰਦਾ ਪੈਪ ਜੀ ਪਵਾ ਲੈਂਦੇ ਆ।
ਐ ਨਹੀਂ, ਮੈਂ ਨੀ ਜਾਣਾ ਜਾਣਾ ਨਹੀਂ ਤੇ
ਚੰਗਾ ਤੇਰੀ ਮਰਜ਼ੀ ਆ। ਜਹਨੇ ਨੂੰ ਆ ਲੈਂਦੇ ਉਹਨੇ ਪਵਾ ਹੀ ਦੇਣੀ ਆ।
ਐਵੇਂ ਕੀ ਹੁਣ ਉਹੀ ਕਰੀ ਜਾਂਦਾ ਵਾ ਐਵੇਂ। ਫਿਰ ਮੈਂ ਲੈ ਚਲੋ ਨਾਲ ਹੀ।
ਕਿਉਂ ਉਦੋਂ ਤਾਂ ਕਹਿੰਦੀ ਸੀ ਮੈਂ ਹਸਪਤਾਲ ਜਾਣਾ, ਹੁਣ ਡਾਕਟਰ ਤਾਂ ਆਪਦਾ ਇਲਾਜ ਕਰਨਗੇ।
ਐ ਤਾਂ ਡਰਦੇ ਆ, ਡਰਦੇ
ਮੈਂ ਕਹਿ ਕੇ ਪਵਾਉਣਾ,
ਐਵੇਂ ਕਾਹਤੋਂ ਪਾਉਣਾ ਵੀ? ਮੈਂ ਨਹੀਂ ਪਾਉਣਾ।
ਉਹ ਵਧੀਆ ਚੀਜ਼ ਆ ਤਾਂ ਕਿੱਥੇ ਬੈੱਡ ਤੇ ਪਈ ਨਹੀਂ ਕਰੀ ਜਾਣਾ।
ਇਹ ਤੇ ਆਪਾਂ ਕਰਦੇ ਐਵੇਂ। ਓਏ ਜਾ ਐਵੇਂ। ਹਾਂ,
ਚੰਗਾ ਜਹਨੇ ਨੂੰ ਮੈਂ ਦੰਨਾ ਰਿਆ ਆ ਲੈਣ ਦੇ,
ਐਵੇਂ ਕਹਿੰਦੀ ਐਵੇਂ।
ਉਹਦਾ ਤਾਂ ਬਾਹਲਾ ਸੌਖਾ ਭੈਣੇ।
ਓਏ ਜਾ ਮੈਂ ਨਹੀਂ
ਚੰਗਾ ਤੇਰੀ ਮਰਜ਼ੀ ਹੈ ਭਾਈ। ਉਹ ਆ ਗਿਆ, ਉਹ ਕਹਿਣਾ ਉਹ ਯਾਰ ਪੈਪ ਨਹੀਂ ਪਵਾਉਂਦੀ ਯਾਰ।
ਜਾ ਮਾਰ ਜਾਂਦਾ।
ਚੱਲ ਉਹ ਪਾਉਂਦੇ ਸੀ, ਉਹ ਕਹਿੰਦੇ ਯੂਰਨ ਵਾਲੀ ਪੈਪ ਪਾ ਦਈਏ,
ਉਹ ਯਾਰ ਨਹੀਂ, ਐ ਮਾਰ ਜਾਂਦੇ ਆ।
ਇਹ ਕਦੀ ਤੁਰਿਆ ਨਹੀਂ ਜਾਂਦਾ।
ਉਹ ਕਹਿੰਦੇ ਤੁਰਿਆ ਨਹੀਂ ਜਾਂਦਾ।
ਐ ਮੈਂ ਜਾਣੇ ਮੈਂ ਉਹ ਪਤਾ ਤਾਂ ਸੁਣਾ ਮੈਂ
ਹੁਣ ਇਹ ਮੂੰਹ ਕਰ ਲਈ ਮੈਂ ਫਿਊਜ਼ ਉੱਡਿਆ ਹੁੰਦਾ। ਕੀ ਹੋ ਗਿਆ ਹੁਣ? ਸੈੱਟ ਆ? ਨੀਂਦ ਆਉਂਦੀ ਹੈ? ਖਾਣਾ ਕੋ ਭੁੱਖ ਲੱਗੀ ਹੈ? ਹੂੰ ਦੁੱਖ ਲੱਗਿਆ ਟੀਕੇ ਦਾ ਹੈ? ਕੋਟੀ ਲਾ ਲੈਣੀ ਸੀ ਪਹਿਲਾਂ ਤੋਂ ਬਣੇ। ਕੋ ਖਾ ਕੇ ਆਈ ਸੀ ਘਰੋਂ? ਹੂੰ ਜਾਂ ਹੁਣ ਰੋਈ ਕਾਹਤੋਂ ਜਾਨੀ? ਕੁਛ ਨਹੀਂ ਹੁੰਦਾ, ਸੈੱਟ ਹੋ ਜਾਣਾ ਤੂੰ। ਕੱਲ੍ਹ ਨੂੰ ਡਾਕਟਰ ਨੇ ਦੱਸ ਦੇਣਾ ਕਿ ਸਾਰਾ ਕੁਛ। ਇੱਥੇ ਹੀ ਆ, ਤੇਰੇ ਕੋਲ ਹੀ ਆ ਸਾਰੇ, ਨੋ ਟੈਨਸ਼ਨ। ਚੁੱਪ। ਪਏ ਵੀ ਗਏ ਸਾਰੇ, ਸੁੱਤੇ ਪਏ ਆ। ਸੁਮਨਪ੍ਰੀਤ ਕੌਰ, ਲਿਆ ਰੋਟੀ ਦਓ।
ਮੈਂ ਸੌਂ ਗਏ ਸੀ।
ਉਹਨਾਂ ਨੇ ਦਾਖਲ ਕਰ ਲਿਆ ਭੈਣੇ ਦਾ।
ਹਮ, ਕੀ ਕਹਿੰਦੇ?
ਕੁਛ ਨਹੀਂ, ਹੁਣ ਕੱਲ੍ਹ ਨੂੰ ਡਾਕਟਰ ਆਊ, ਉਹ ਦੱਸਦੇ ਆਏ ਤਾਂ। ਚਲੋ ਰੋਟੀ ਰੋਟੀ ਦੇ, ਭੁੱਖ ਲੱਗੀ ਹੈ। ਉਹਦਾ ਰੋਟੀ ਵੀ ਨਹੀਂ ਖਾ ਕੇ ਗਏ।
ਹੂੰ ਫੇਰ?
ਉਹ ਹੁਣ ਸੁਰਿੰਦਰ ਆਊਗਾ, ਉਹ ਲਿਆ ਦੂ। ਮੈਂ ਕਿਹਾ ਤੁਸੀਂ ਪਹਿਲਾਂ ਦੱਸਦੇ ਯਾਰ।
ਹਾਂ, ਸੁਰਿੰਦਰ ਉੱਥੇ ਹੀ ਹੁੰਦਾ।
ਹੂੰ ਚੱਲ ਦੇ ਰੋਟੀ।
ਪਤਾ ਮੈਂ ਸੌਂ ਗਈ ਸੀ, ਮੈਨੂੰ ਮੰਮੀ ਨੇ ਉਠਾਇਆ।
ਚੱਲ ਕੋਈ ਨਾ।